ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਦੋਸਤੋ? ਹੋਰ ਵਧੀਆ ਸਾਰੇ? ਲਓ ਜੀ, ਅੱਜ ਅਸੀਂ ਚੱਲੇ ਆਂ ਜੀ ਭੈਣ ਦੇ ਘਰੇ ਸੰਧਾਰਾ ਦੇਣ। ਕੀ ਕਹਿੰਦੇ ਹੁੰਦੇ ਨੇ?
ਸੰਧਾਰਾ ਦੇਣ, ਰੱਖੜੀਆਂ ਬਣਾਉਣ ਨਾਲੇ ਸੰਧਾਰਾ।
ਤੇ ਨਾਲੇ ਰੱਖੜੀਆਂ ਬਣਾਉਣ। ਰੱਖੜੀ ਨੂੰ ਤਾਂ ਹਲੇ ਪਏ ਨੇ ਵੈਸੇ ਦੋ ਦਿਨ ਵੀ, ਚਲੋ ਵੀ ਇਕੱਠਾ ਕੰਮ ਨਿਬੇੜ ਆਉਂਦੇ ਹਾਂ, ਹੁਣ ਪਹਿਲਾਂ ਬਣਾ ਲੈਂਦੇ ਹਾਂ।
ਉਹਨਾਂ ਨੇ ਵੀ ਜਾਣਾ ਅੱਗੇ ਫਿਰ।
ਅੱਗੇ ਅਗਲੇ ਨੂੰ ਵੀ ਕੰਮ ਕਰਨ ਬਹੁਤ ਨੇ ਅੱਜ ਕੱਲ੍ਹ। ਹੋਰ ਤੁਸੀਂ ਦੱਸੋ ਕੁਛ, ਚਾਨਣਾ ਪਾਓ ਸਫ਼ਰ ਬਾਰੇ।
ਮੈਂ ਦੱਸਾਂ, ਹੁਣ ਜਾ ਰਹੇ ਜਾ ਰਹੇ ਆਂਗੇ, ਬਸ ਇਹੀ ਹੈਗਾ। ਹੋਰ ਬਾਜ਼ਾਰ ਚੁੱਕਾਂਗੇ, ਦਵਾਈ ਲਵਾਂਗੇ ਪਹਿਲਾਂ, ਨਾਲ ਇੱਕ ਅੱਧਾ ਹੋਰ ਕੰਮ ਵੀ ਹੁੰਦਾ, ਇੱਕ ਕੰਮ ਨਹੀਂ ਹੁੰਦਾ।
ਯਾਰ ਇੱਕ ਕੰਮ ਦੋ ਕਾਜ ਤਾਂ ਅਸੀਂ ਕਰਨ ਹੀਲੇ ਹੋਏ ਆ ਜੀ ਪੂਰੇ ਪਹਿਲਾਂ ਤੋਂ ਹੀ। ਤੇ ਬਾਕੀ ਆਪਣਾ
ਪਹਿਲਾਂ ਟੈਸਟ ਲਗਵਾਉਣੇ ਆ, ਦਵਾਈ ਲੈਣੀ ਆ।
ਪਿੰਡ ਦੀ ਜੂਹ ਚੋਂ ਬਾਹਰ ਪਹੁੰਚਣ ਵਾਲੇ ਆ ਹੁਣ। ਫਿਰਨੀ ਦੇ ਨਾਲ ਨਾਲ ਆਪਣਾ ਰਸਤਾ ਕਰਿਆ ਪਿਆ ਜੀ ਬਲੌਕ ਲੋਕਾਂ ਨੇ।
ਦੇੜੀਆਂ ਵੱਡੀਆਂ ਵੱਡੀਆਂ ਬਣਾ ਕੇ, ਉੱਚੀਆਂ ਉੱਚੀਆਂ।
ਹਾਂ ਜੀ ਹਾਂ। ਤੇ ਬਾਕੀ ਆਪਣਾ ਘਰਾਂ ਦੇ ਬਾਹਰ ਜਿਹੜੇ ਆਪਣੇ ਚੜ੍ਹਾਈ ਕਰਦੇ ਨੇ, ਮਤਲਬ ਕਿ ਕੀ ਕਹਿੰਦੇ ਆ ਇਹਨੂੰ, ਰੈਂਪ ਬਣਾਉਂਦੇ ਨੇ, ਉਹ ਜ਼ਿਆਦਾ ਹੀ ਸਾਡੇ ਉਹ ਬਣਾ ਰੱਖੇ ਨੇ ਲੋਕਾਂ ਨੇ, ਕਿਸੇ ਨੇ ਪਿੱਛੇ ਹਟਾ ਕੇ ਨਹੀਂ ਬਣਾਇਆ। ਤੇ ਪ੍ਰੋਬਲਮ ਤਾਂ ਬਹੁਤ ਆਉਂਦੀਆਂ ਨੇ, ਪਰ ਸੋਚਦੀ ਨਹੀਂ ਹੈਗੀ ਦੁਨੀਆ। ਚਲੋ ਆਪੇ ਹੁਣ ਹਰ ਇੱਕ ਬੰਦਾ ਬੁਰਾ ਨਹੀਂ ਪੈਂਦਾ, ਕੋਈ ਬੰਦਾ ਬੁਰਾ ਨਹੀਂ ਪੈਣਾ ਚਾਹੁੰਦਾ ਅੱਜ ਕੱਲ੍ਹ। ਲਓ ਜੀ, ਹੁਣ ਆਪਾਂ ਚੱਲੇ ਆਂ ਪਿੰਡ ਤੋਂ ਬਾਹਰ, ਰੋਡ ਤੇ ਚੜ੍ਹਨ ਵਾਲੇ ਆ। ਚਲੋ ਫਿਰ ਆਪਾਂ
ਇੱਕ ਪਹਾੜ ਖੜਾ ਨੀਚੇ ਤਾਰਦਾ।
ਹੈਂ ਇਹਨੂੰ ਨੀਚੇ ਤਾਰ ਦੇ, ਸੰਧਾਰੇ ਵਾਲਾ ਪੀਪਾ। ਪਹਿਲਾਂ ਆਪਾਂ ਜਾਵਾਂਗੇ ਜੀ ਪਟਿਆਲਾ, ਪਟਿਆਲੇ ਤੋਂ ਸਮਾਨ ਵਗੈਰਾ ਲਵਾਂਗੇ, ਉਸ ਤੋਂ ਬਾਅਦ ਅੱਗੇ ਚਾਲੇ ਪਾਵਾਂਗੇ। ਬਾਰਿਸ਼ ਨੇ ਸਾਰੇ ਹਰਿਆਵਲ ਕਰੀ ਪਈ ਹੈ।
ਕੱਲ ਵੀ ਆਪਣੇ ਤਾਂ ਵਧੀਆ ਪੈ ਗਿਆ ਮੀਂਹ।
ਇਹ ਬੂਟਾ ਸੁਹੰਜਣਾ ਦਾ ਕਾਹਦਾ, ਇਹਦਾ ਹੋਰ ਆ ਨਹੀਂ, ਸਿਰਸ ਦੇ ਬੂਟੇ ਵੀ ਇਹਦੇ ਵਰਗੇ ਲੱਗਦੇ ਆ।
ਨਹੀਂ, ਇਹ ਤਾਂ ਹੋਰ ਕਾਹਦਾ ਇਹ?
ਮਾਂ ਸਿਰਸ ਦੇ ਬੂਟੇ ਵੀ ਐਂ ਲੱਗਦੇ ਹੈਂ, ਸਿਰਸ ਜ਼ਿਆਦਾ ਲਗਾਈ ਹੈ
ਆਪਣੇ ਵੀ ਬਹੁਤ ਲਗਾਤੇ ਇਹ ਜਿਹੇ, ਇਹੋ ਜਿਹੇ ਬਹੁਤ ਲੱਗੇ ਹੋਏ ਨੇ ਆਪਣੇ। ਸਿਰਸ ਕੀ ਹੁੰਦੀ ਆ?
ਕਹਿੰਦੇ ਆ ਵੀ ਬਸ ਸਾਡੀ ਭਾਸ਼ਾ 'ਚ ਸਿਰਸ
ਮੈਂ ਤਾਂ ਹੀ ਦੇਖਣਾ ਵੀ ਸਾਡੇ, ਮੈਂ ਨਹੀਂ ਸੁਣਿਆ ਸਿਰਸ ਕਦੇ, ਮੈਂ ਨਹੀਂ ਸੁਣਿਆ ਕਦੇ।
ਹੈ। ਫਾਈਨਲੀ ਆਪਾਂ ਪਹੁੰਚ ਗਏ ਆ ਜੀਟੀ ਰੋਡ ਤੇ, ਪਿੰਡ ਦੀ ਸਾਈਡ। ਰੋਡ ਵਧੀਆ ਬਣ ਗਿਆ ਹੁਣ, ਪੰਜ ਸਾਲਾਂ ਦੀ ਮੌਜ ਆ, ਪੰਜ ਛੇ ਸਾਲਾਂ ਦੀ।
ਤਿਤਲੀਆਂ ਫਿਰਦੀਆਂ
ਲਓ ਜੀ, ਆ ਆ ਗਿਆ ਸਾਡੇ ਸ਼ਹਿਰ ਦੇ ਰਸਤੇ 'ਚ ਜਾਂਦਿਆਂ ਨੂੰ ਆ ਗਿਆ ਜੰਗਲ, ਇਹਨੂੰ ਬੀੜ ਕਹਿ ਦਿੰਦੇ ਆ। ਘੱਟੋ ਘੱਟ ਇਹਦੀ ਚਾਰ ਪੰਜ ਕਿਲੋਮੀਟਰ ਦੇ ਉਸ ਆਂਦਾ, ਐਂ ਲੱਗਦਾ ਜਿਹਨੂੰ ਪਹਾੜੀ ਏਰੀਏ 'ਚ ਨੂੰ ਜਾ ਰਹੇ ਹਾਂ।
ਮਨਾਲੀ ਵਾਂਗੂ ਲੱਗ ਰਿਹਾ।
ਤੇ ਬਹੁਤ ਵਧੀਆ ਲੋਕੇਸ਼ਨ ਆ ਬਣੀ ਹੋਈ। ਗਾਵਾਂ ਜੀਆਂ ਫੇਰ ਬੈਠੀਆਂ ਨੇ, ਨਾਲੇ ਜਾਲੀ ਲਾਈ ਹੋਈ ਆ।
ਇਹ ਜਿਵੇਂ ਲੋਕ ਛੱਡ ਜਾਂਦੇ ਬਾਹਰ,
ਹਾਂ, ਇਹ ਵੀ।
ਲੋਕ ਛੱਡ ਜਾਂਦੇ ਨੇ, ਫਿਰ ਬਾਹਰ ਹੀ ਰਹਿੰਦੀਆਂ ਨੇ।
ਲਓ ਜੀ, ਪੈ ਗਏ ਜੀ ਰੋਡ ਤੇ ਤੇ ਪਹੁੰਚਣ ਵਾਲੇ ਆ ਅਸੀਂ ਹੁਣ।
ਸ਼ੋਪਿੰਗ ਕਰਕੇ ਸਮਾਨ ਲੈ ਕੇ ਖਾਣ ਪੀਣ ਦਾ,
ਕਿੰਨਾ ਕੁ ਰਹਿ ਗਿਆ? ਥੋੜੀ ਬਹੁਤੀ ਸ਼ਾਪਿੰਗ ਵੀ ਹੋ ਗਈ ਅੱਜ। ਹੂੰ
ਕਟੋਰੀ ਖਾਣ ਵਾਲੀ ਲੈ ਕੇ, ਪਹਿਲਾਂ ਰਿਸ਼ਤੇਦਾਰ ਤੋਂ ਪਹਿਲਾਂ ਖਾ ਲਈਏ, ਰੱਜ ਲਈਏ।
ਰਿਸ਼ਤੇਦਾਰਾਂ ਤੋਂ ਪਹਿਲਾਂ ਆਪ।
ਹਾਂ,
ਅੱਛਾ, ਤੇਰਾ ਵਧੀਆ ਕੰਮ ਆ।
ਹੋਰ ਫਿਰ ਜਾ ਕੇ ਤਾਂ ਨਹੀਂ ਐਵੇਂ ਕਹਿਣਾ ਸਾਨੂੰ ਸਾਨੂੰ ਵੀ ਭੁੱਖ ਲੱਗੀ ਹੈ ਛੇਤੀ।
ਹੂੰ
ਅੱਜ ਆਪਾਂ ਰੋਟੀ ਨਹੀਂ ਨਾ ਖਾ ਕੇ ਆਏ, ਸੱਜਰੇ ਤੁਰ ਪਏ ਘਰੋਂ। ਇਹ ਆ ਗਿਆ ਕਲਿਆਣ ਗੁਰਦੁਆਰਾ। ਕਲਿਆਣ ਪਿੰਡ ਵੀ ਹੈ ਤੇ ਗੁਰਦੁਆਰਾ ਸਾਹਿਬ ਵੀ ਹੈ, ਇਤਿਹਾਸਕ ਗੁਰਦੁਆਰਾ ਹੈ
ਪਿੰਡ ਇੱਧਰਲੀ ਸਾਈਡ ਆ ਨੀ।
ਪਿੰਡ ਇੱਧਰ। ਹਾਂ,
ਗੁਰਦੁਆਰਾ ਸਾਹਿਬ ਦੇ ਕਰੋ ਜੀ ਦਰਸ਼ਨ।
ਹੁਣ ਤਾਂ ਮੈਨੂੰ ਬਹੁਤ ਇੱਥੇ ਆਇਆ ਨੂੰ ਵੀ ਬਹੁਤ ਟਾਈਮ ਹੋ ਗਿਆ ਆਪਾਂ ਨੂੰ। ਗੁਰਦੁਆਰਾ ਨਵਾਂ ਬਣ ਗਿਆ ਹੈ।
ਵਿਆਹ ਨੂੰ ਆ ਲਿਆ ਸੀ ਮੈਂ ਤਾਂ, ਮੈਂ ਵਿਆਹ ਨੂੰ ਆਇਆ ਸੀ ਇੰਦਰਪ੍ਰੀਤ ਦੇ।
ਹਾਂ, ਸਿੰਦਰਪ੍ਰੀਤ ਦੇ ਵਿਆਹ ਨੂੰ ਆਏ ਸੀ ਆਨੰਦ ਹੋਈ।
ਹਾਂ
ਫਿਰ ਦਰਬਾਰ ਸਾਹਿਬ ਦੇ ਅੰਦਰ ਪ੍ਰਕਾਸ਼ ਹੋਗਾ ਨਵੇਂ ਦੇ ਵਿੱਚ?
ਹਾਂ, ਨਹੀਂ ਨਹੀਂ ਨਹੀਂ, ਇੱਧਰ ਹੀ ਬਣਾਇਆ ਵਾ ਸਾਈਡ ਤੇ।
ਅੱਛਾ, ਬਾਅਦ ਚੋਂ। ਹਾਂ, ਛੋਟਾ ਜਿਹੜਾ ਨੀਵਾਂ ਜਿਹਾ,
ਹੂੰ ਹੂੰ
ਬਹੁਤ ਵਧੀਆ ਬਣ ਰਿਹਾ ਇੱਥੇ।
ਹੂੰ
ਇਹ ਵੀ ਚੱਕਤਾ ਕੋ ਹਨਾ ਪਲਾਜ਼ਾ ਕਹਿੰਦੇ, ਟੋਲ ਪਲਾਜ਼ਾ।
ਇਹ ਵੀ ਟੋਲ ਚੱਕਦਾ।
ਚਲੋ ਵਧੀਆ। ਨਹੀਂ, ਇਹ ਵੀ ਪੰਗਾ ਹੀ ਸੀ,
ਲਓ, ਇਹ ਇਹਨਾਂ ਦੀ ਮਿਆਦ ਹੀ ਲੰਘ ਰਹੀ ਆ, ਹੁਣ ਨਵੇਂ ਲੱਗਣਗੇ ਅੱਠ ਟੋਲ ਪਲਾਜ਼ੇ ਪੰਜਾਬ 'ਚ, ਅੱਠ।
ਮਤਲਬ ਸਾਰੇ ਕਿਤੇ ਹੀ ਲੱਗਣਗੇ।
ਉਹ ਭਾਰਤਮਾਲਾ ਪ੍ਰੋਜੈਕਟ ਕਰਕੇ।
ਇੱਥੇ ਇਹ ਤਾਂ ਹੁਣ ਇਹ ਤਾਂ ਹਮੇਸ਼ਾ ਲਈ ਖਤਮ ਹੋ ਗਏ ਕਿ ਇੱਥੇ ਦੁਬਾਰਾ ਵੀ ਲੱਗ ਸਕਦਾ?
ਕੀ ਪਤਾ ਇਹਨਾਂ ਦਾ, ਸਰਕਾਰਾਂ ਦੇ ਕੰਮ ਨੇ, ਇਹਨਾਂ ਨੂੰ ਕੋਈ ਪਤਾ ਲੱਗਦਾ।
ਪਹਿਲੀ ਵਾਰ ਆਪਾਂ ਲੰਘ ਰਹੇ ਹਾਂ ਸ਼ਾਇਦ ਵੀ ਟੋਲ ਪਲਾਜ਼ਾ ਨਹੀਂ ਦੇਣਾ ਪੈ ਰਿਹਾ
ਫਿਰ ਇਹ ਜੋਬਾਂ ਜੋਬਾਂ ਇਹਨਾਂ ਦੀਆਂ, ਟੋਲ ਤੇ ਜਿਹੜੇ ਬੱਚੇ ਕੰਮ ਕਰਦੇ ਤੇ ਮੁਲਾਜ਼ਮ।
ਹਰ ਵਾਰ। ਇਹ ਪ੍ਰਾਈਵੇਟ ਆ ਤਾਂ ਹਟ ਜਾਣਗੇ ਬਸ, ਨਹੀਂ ਜੇ ਕਿਤੇ ਹੋਰ ਹੁੰਦੀ ਹੋ ਇਹਨਾਂ ਨੂੰ ਰੱਖ ਲੈਣਗੇ।
ਹੂੰ
ਕਿੰਨੇ ਸਾਲ ਹੋ ਗਏ, ਕਿੰਨੇ ਰੁਪਏ ਲੈ ਲੈਂਦੇ ਸੀ ਹਰ ਵਾਰ ਆਉਣ ਜਾਣ ਦੇ,
ਨਾਲੇ ਗੱਡੀਆਂ ਲੈਣ ਵੇਲੇ ਟੈਕਸ ਕਟਾਓ, ਨਾਲੇ ਫਿਰ ਰੋਡ ਟੈਕਸ ਲਿੱਦਾ, ਨਾਲੇ ਗੱਡੀ ਲੈਣ ਵੇਲੇ ਵੀ ਰੋਡ ਟੈਕਸ ਲੱਗਦਾ ਹੀ ਤੇ।
ਨਾਲੇ ਇਹਨਾਂ ਨੂੰ ਦੋ ਲੈਣਾ ਸੀ। ਹਾਂ, ਉਹ ਤਾਂ ਕਟੋਰੀ ਲੈਣੀ,
ਹੂੰ
ਕਿੰਨੇ ਲੱਗ ਵੀ ਰਹੇ ਨੇ।
ਲਓ ਜੀ, ਹੁਣ ਪਹੁੰਚਣ ਵਾਲੇ ਆ ਆਪਾਂ ਜੀ। ਪਹੁੰਚ ਗਏ ਆਪਾਂ ਘਰੇ ਇਹਨਾਂ ਦੇ। ਖਲਵਾਨੇ ਆ ਹੁਣ ਗੇਟ ਤੇ ਲਾਉਂਦੇ ਆ ਸਮਾਨ।
ਗੇਟ ਤਾਂ ਹੋ ਸਕਦਾ ਖੁੱਲ੍ਹਾ ਹੀ ਹੋਵੇ, ਦੱਸਿਆ ਹੋਇਆ ਸੀ।
ਗੇਟ ਕਈ ਵਾਰੀ ਖੁੱਲਾ ਹੁੰਦਾ, ਕਈ ਵਾਰੀ ਬੰਦ ਹੁੰਦਾ।
ਦੋਨੇ ਬੰਦ ਹੋਏ।
ਦੁਪਹਿਰ 'ਚ ਤਾਂ ਕੋਈ ਨਹੀਂ ਦਿਖਦਾ ਗਲੀਆਂ 'ਚ।
ਮੈਂ ਨਾ ਕਿ ਉਹ ਘਰ ਆ, ਉਹ ਸੇਮ ਜਿਹਾ ਨਹੀਂ ਹੈਗਾ ਇਹਨਾਂ ਨਾਲ ਦਾ।
ਹਾਂ, ਬੰਦ ਹੀ ਨੇ ਗੇਟ ਬਈ।
ਦੋਨੇ ਬੰਦ ਨੇ।
ਹੂੰ, ਬਦਲਤਾ ਗੇਟ ਵੀ ਇਹਨਾਂ ਨੇ।
ਮੈਂ ਦੇਖਾ ਖੋਲ ਕੇ।
ਕਿਹੜਾ ਖੁੱਲੀ, ਕਿੱਧਰ ਨੂੰ ਜਾਣਾ ਆਪਾਂ ਨੇ?
ਉਹ ਸਟੈ ਦੂਸਰਾ ਗਾ ਖਿੱਚ ਕੇ ਖੁੱਲਾ।
ਇਹ ਖੁੱਲਾ ਹੀ ਪਿਆ। ਇਹ ਤਾਂ ਆਪਾਂ ਧੱਕਣਾ ਪਊਗਾ, ਆਪਣੇ ਵਰਗਾ ਬਣਵਾ ਲਿਆ।
ਹਮ ਦੋਨੇ ਬਦਲਦੇ ਗੇਟ।
ਚੱਲ ਦੇਖ ਫਿਰ ਜੇ ਖੁੱਲਦਾ ਭਾਈ।
ਇਹ ਤਾਂ ਖੋਲਦੇ ਹੋਣੇ ਜ਼ਿਆਦਾ, ਆਪਾਂ ਘੱਟ ਖੋਲਦੇ।
ਲਓ ਜੀ, ਗੇਟ ਵੀ ਆਪੇ ਖੋਲਿਆ ਅੱਜ। ਪਹੁੰਚ ਗਏ ਆਪਾਂ ਜੀ ਆਪਣੇ ਟਿਕਾਣੇ ਤੇ। ਹੁਣ ਲਾਉਂਦੇ ਹਾਂ ਸਮਾਨ ਤੇ ਕੁੜੀ ਦਾ ਘਿਓਰ ਵਗੈਰਾ, ਕੀ ਕਹਿੰਦੇ ਆ, ਸੰਧਾਰਾ। ਲਓ ਜੀ, ਲਾ ਲਈਏ ਸਮਾਨ।
ਹਾਂਜੀ। ਧੁੱਪੇ ਵੜ ਗਿਆ ਤਾਂ ਮੈਨੂੰ ਫੜਾ ਦੋ।
ਹਲੋ,
ਕਿਨੇ ਤਾਂ ਕੁੱਤੇ ਵੀ ਨੇ।
ਲੈ ਉਹ ਆ ਗਿਆ ਸ਼ੁੱਭੀ। ਸਤਿ ਸ੍ਰੀ ਅਕਾਲ।
ਹਾਂ ਜੀ ਪ੍ਰਧਾਨ ਜੀ।
ਆਓ ਜੀ, ਬੁਲਾਓ ਬੋਲ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਲੈ ਕੇ ਜਾਏਂਗਾ ਸ਼ੁਰੂ। ਸਤਿ ਸ਼੍ਰੀ ਅਕਾਲ।
ਹਾਂਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਲਾ ਲਓ ਵੀ, ਲਾ ਲਓ ਸਮਾਨ।
ਹਾਂਜੀ।
ਗੋਪੂ ਨੂੰ ਵੀ ਫੜਾ ਦੇ ਕੁਛ। ਅੱਛਾ ਕਰ ਗੋਪੂ। ਇੱਕ ਉਹ ਅੱਗੇ ਪਿਆ ਸੀ ਲਿਫਾਫਾ।
ਬਸ ਆ ਲੈ, ਆਪ ਚੱਕ।
ਆ ਲੈ ਫੜੀ। ਚਲੋ ਜੀ,
ਮੇਰੇ ਪਰਸ ਚੱਕ ਜਾ।
ਬੜੇ ਰੱਖ ਰੱਖੇ ਨੇ ਜੋਧੇ ਤਾਂ ਬਈ। ਸ਼ੇਰ
ਬੇਟੇ ਖੜੇ, ਮੈਂ ਚੱਕ ਲਾਂਗੀ।
ਸ਼ਿਕਾਰ।
ਇਹਨੂੰ ਫੜਾ ਦੇ। ਇਹ ਡੌਗ ਵੀ ਵੱਡੇ ਹੋ ਗਏ।
ਪਹਿਲਾਂ ਰੱਖੜੀਆਂ ਖੋਲ ਲਾਂਗੇ।
ਇਹਨੂੰ ਖੋਲਣ ਨੂੰ ਵੀ ਟਾਈਮ ਲੱਗਦਾ।
ਹੁਣ ਤਾਂ ਸੈਲੋ ਟੇਪ ਜੀ ਲੱਗੀ ਉਹ ਵੀ ਖੋਲ ਲਾਂਗੇ।
ਮੈਂ ਤੂੰ ਵੀ ਖੋਲ ਲੈ।
ਮੈਚਿੰਗ ਕਰ ਰਹੀ ਹੈ ਰੂਮ ਨਾਲ।
ਹੂੰ
ਥੋੜੀ ਮੈਂ ਮੈਚਿੰਗ ਹੋ ਰਹੀ ਹੈ ਰੂਮ ਨਾਲ, ਬੈਕ ਨਾਲ ਵਿੱਚ।
ਇੱਧਰ ਮੇਰੇ ਵਾਲੇ ਕੈਮਰੇ ਤੇ। ਚਲੋ ਜੀ। ਖੜਾ ਖੜਾ।
ਇੱਥੇ
ਹਾਂ ਹਾਂ, ਬਹੁਤ ਵਧੀਆ ਇਹਨੀ ਫੋਟੋ।
ਆ ਜਾ, ਨਾ ਰਹਿਣ ਦੇ।
ਆ ਜਾ।
ਚੱਲ ਵੀ ਗੁੱਪੂ।
ਗੱਪੂ ਤੈਰ ਕੇ ਛੋਟੇ ਵੀਰ ਦੇ ਬੰਨ ਕੇ ਉਹ ਨਵੇਂ ਦੇ ਹਨਾ।
ਹੂੰ
ਹੂੰ।
ਮੈਂ ਕੇ ਛੋਟੇ ਵੀਰ ਦੇ ਨਵੇਂ ਦੇ ਬੰਨ ਕੇ ਆਊਗੀ।
ਹਰਦਾਸ ਦੇ ਬਣਨੇ ਹਰਦਾਸ ਦੇ।
ਨਾਂ ਕੀ ਰੱਖੇ ਨੇ
ਹਾਂ
ਅਰਦਾਸ।
ਉਹਦਾ, ਗੁੜੀਆ ਦਾ?
ਹਰਸਿਮਰਨ।
ਹਰਸਿਮਰਨ ਹਰਦਾਸ।
ਇਹ ਤਾਂ ਸੋਹਣਾ ਪੁੱਤ ਹੈ ਸਾਡਾ, ਬੜਾ ਪਿਆਰਾ ਹਨਾ। ਗੱਠਾ ਜੀ ਨੂੰ ਦੇਣੀ।
ਹਲਕੀ ਦੇ ਦੇ ਫਿਰ ਮਾਮੀ ਦੇ ਦੋ ਬਾਅਦ। ਹੋਰ ਹਲਕੀ।
ਹਲੋ।
ਗੁੱਪੂ ਮੜਾ ਗੁੱਪੂ ਲਵੇ ਲੱਗ ਮਾਮੂ ਦੇ। ਨਾ ਨਾ, ਹਾਂ,
ਹਲੋ।
ਇੱਧਰ ਦੇਖੋ। ਬਹੁਤ ਸੋਹਣੀ ਫੋਟੋ ਆਈ ਹੈ ਗੁੱਪੂ। ਆ ਜਾ।
ਚਲੋ ਲਓ ਜੀ, ਚੱਲੇ ਆ ਜੀ ਹੁਣ ਪਿੰਡ ਨੂੰ ਵਾਪਸ, ਤੇ ਆਪਣਾ ਰੱਖੜੀਆਂ ਦਾ ਵੀ ਨਿਬੇੜ ਗਏ ਤੇ ਨਾਲੇ ਆਪਣਾ ਸੰਧਾਰਾ ਵੀ ਦੇ ਗਏ, ਤੇ ਬਾਕੀ ਹੋਰ ਕੁਛ।
ਹੋਰ ਵੀ ਸੰਧਾਰਾ ਵੀ ਦੇ ਗਏ। ਦੋ ਕੰਮ ਕਰ ਗਏ, ਦਵਾਈ ਲੈ ਕੇ ਕੰਮ ਤਾਂ ਬਹੁਤ ਕਰ ਗਏ।
ਹੂੰ
ਹਾਂ, ਦੇਖਦੇ ਹਾਂ ਹੁਣ।
ਨਾਲੇ ਮੀਂਹ ਪੈ ਲਿਆ ਅੱਜ ਜੀ ਥੋੜਾ ਜਿਹਾ ਇੱਥੇ ਵੀ।
ਹਾਂ, ਗਾਰਾ ਗਾਰਾ ਹੋ ਗਿਆ।
ਹਾਂ ਜੀ।
ਕਹਿੰਦੇ ਸੀ ਉੱਧਰ ਹੀ ਜਾਵਾਂਗੇ ਆਪਾਂ ਵੀ, ਮੀਂਹ ਪੈ ਉਰੇ ਗੰਦਾ ਹੈਗਾ ਪਹਿਲਾਂ, ਫੇਰ ਇੱਧਰ ਦੀ ਹੋ ਗਈ ਟੁੱਟੀ ਸੜਕ ਤੇ।
ਕਿੱਧਰ ਨੂੰ? ਬਸ ਫਿਰ ਯਾਦ ਨਹੀਂ ਰਹਿੰਦਾ, ਫਿਰ ਉਹਨਾਂ ਨੂੰ ਹੀ ਆ ਗਿਆ ਮੈਂ। ਘੰਟਾ ਦਾ ਮਾਸੜ ਨੇ ਲਵਾਤਾ, ਫਿਰ ਮਾਸੜ ਜੀ ਬੈਠੇ ਤੇ ਫਿਰ ਬੈਠਣਾ ਪੈਂਦਾ।
ਚਲੋ ਵਧੀਆ।
ਤੇ ਚੱਲ ਜੀ ਜਿਹਾ ਲੱਗਿਆ ਮੇਰਾ ਵੀ ਫਿਰ ਗੱਲਾਂ 'ਚ, ਬਾਪੂ ਬਜ਼ੁਰਗਾਂ ਨਾਲ ਵੀ ਮੇਰਾ ਫਿਰ ਦਿਲ ਲੱਗ ਜਾਂਦਾ।
ਕਾਫੀ ਟਾਈਮ ਬਾਅਦ ਮਿਲੇ ਨੇ ਤਾਂ। ਹਾਂ, ਵਧੀਆ।
ਥੋੜਾ ਹੀ ਪਿਆ ਮੀਂਹ, ਇੰਨਾ ਨਹੀਂ ਪਿਆ ਹਨੀ।
ਨਹੀਂ, ਥੋੜੀ ਪਿਆ ਕਣੀ।
ਹੈਂ।
ਕੱਲ ਦਾ ਪਿਆ ਹੋਇਆ, ਪਹਿਲਾਂ ਦਾ। ਕੱਲ ਦਾ ਜ਼ਿਆਦਾ ਹੈਗਾ, ਅੱਜ ਦਾ ਘੱਟ ਪਿਆ।
ਹੂੰ ਟਾਵਰ ਹੀ ਟਾਵਰ ਹੋ ਗਏ ਸਾਰੇ ਪਿੰਡਾਂ 'ਚ ਵੀ ਹੁਣ ਤਾਂ।
ਹਰ ਇੱਕ ਪਿੰਡ 'ਚ ਟਾਵਰ ਨੇ, ਆਪਣੇ ਤਾਂ ਤਿੰਨ ਚਾਰ ਨੇ, ਆਪਣੇ ਤਾਂ ਬਹੁਤ ਨੇ।
ਹਰ ਇੱਕ ਪਿੰਡ ਆਪਣੇ ਆਪਣੇ ਤਾਂ ਸਾਰੀਆਂ ਹੀ ਕੰਪਨੀਆਂ ਦੇ ਹੋ ਗਏ।
ਬਹੁਤ ਵੱਡੇ ਵੱਡੇ ਨੇ। ਮੈਂ ਉੱਪਰ ਦੀ ਦੇਖਦੀ ਹੁੰਦੀ ਹਾਂ ਕੋਠੇ ਚੜ੍ਹ ਕੇ ਕਈ ਵਾਰ ਦੇਖਦੇ, ਉੱਪਰ ਚੜ੍ਹਦੇ ਆ,
ਹੂੰ ਹੂੰ
ਉੱਤੋਂ ਫਿਰ ਦਿਸਦਾ, ਸਾਰਾ ਪਿੰਡ ਦਿਸਦਾ ਆਪਣੇ ਘਰ ਉੱਪਰੋਂ।
ਹੂੰ ਹੂੰ
ਇੱਕ ਦਿਨ ਦਿਖਾਵਾਂਗੇ ਸਾਰਾ ਪਿੰਡ ਉੱਪਰ ਚੜ੍ਹ ਕੇ।
ਉੱਪਰੋਂ ਤਾਂ ਆਪਣੇ ਸਾਰਾ ਦਿਖਦਾ। ਹਾਂ,
ਹਾਂ, ਪਿੰਡ ਦਾ ਬਲੌਗ ਬਣਾਵਾਂਗੇ।
ਪੰਤਾਲੀ ਕੁ ਕਿਲੋਮੀਟਰ ਪੈ ਜਾਂਦਾ ਆਪਣਾ ਮੇਰਾ ਖਿਆਲ ਇੱਥੋਂ, ਘੰਟੇ ਕੁ ਦੀ ਨਾ ਪੰਜਾਹ ਕੁ ਪੈ ਜਾਂਦਾ।
ਪੰਤਾਲੀ, ਪਚਵੰਜਾ, ਪੰਜਾਹ ਪਚਵੰਜਾ ਤਾਂ ਹੋਏਗਾ।
ਹੂੰ ਲਓ ਜੀ, ਬਾਰਿਸ਼ ਵੀ ਪੈਣ ਲੱਗ ਗਈ।
ਪਟਿਆਲਾ ਐਂਟਰੀ ਕੀਤੀ ਆ, ਬਾਰਿਸ਼ ਵੀ ਸ਼ੁਰੂ ਹੋ ਗਈ।
ਐਂਟਰੀ ਕੀਤੀ ਸ਼ਹਿਰ ਦੇ ਵਿੱਚ ਤੇ ਇੱਧਰੋਂ ਬਾਰਿਸ਼ ਇੱਕਦਮ ਉਤਰਿਆ ਜੀ। ਬਾਰਿਸ਼ ਬਾਰਿਸ਼ ਦਾ ਨਹੀਂ ਪਤਾ ਲੱਗਦਾ ਇਸ ਵਾਰ।
ਮੋਟੀ ਮੋਟੀ ਕਣੀਆਂ ਵੀ ਆ,
ਮੋਟੀ ਮੋਟੀ ਕਣੀ ਦਾ ਬਾਰਿਸ਼ ਯਾਰ। ਬੱਲੇ, ਅੱਗੇ ਤਾਂ ਜ਼ਿਆਦਾ ਹੀ ਵੱਧਦਾ ਜਾ ਰਿਹਾ ਬਾਰਿਸ਼, ਜ਼ਿਆਦਾ ਨਹੀਂ ਆ ਰਹੀ ਤੇਜ਼।
ਜ਼ਿਆਦਾ ਤੇਜ਼ ਆ।
ਹੂੰ ਬਹੁਤ ਜ਼ਿਆਦਾ ਬਾਰਿਸ਼ ਆ ਗਈ ਮਿੱਤਰ।
ਮਤਲਬ ਇੱਥੇ ਤਾਂ ਪਹਿਲਾਂ ਹੀ ਪੈ ਰਿਹਾ ਸੀ, ਆਪਾਂ ਇਹਦੇ ਵਿੱਚ ਐਂਟਰ ਹੋ ਗਏ।
ਹੈ
ਮੀਂਹ ਤਾਂ ਇੱਥੇ ਪਹਿਲਾਂ ਹੀ ਪੈ ਰਿਹਾ ਸੀ, ਆਪਾਂ ਮੀਂਹ ਪੈਣ ਲੱਗੇ ਪਏ
ਨਾ ਨਾ ਹੁਣੀ ਆਇਆ, ਦੇਖ ਥੱਲੇ ਜਗ੍ਹਾ ਹਲੇ ਹੁਣੀ ਪੈਣ ਲੱਗਿਆ।
ਆ। ਥੋੜਾ ਜਿਹਾ ਥੋੜਾ ਬਰੀਕ ਬਰੀਕ ਤਾਂ ਪਿਆ ਹੋਇਆ ਪਹਿਲਾਂ।
ਹੂੰ ਇੱਧਰ ਜ਼ਿਆਦੇ ਤੇਜ਼ ਆ, ਜਿਉਂ ਜਿਉਂ ਸ਼ਹਿਰ ਦੇ ਨੇੜੇ ਆ ਰਹੇ ਆ।
ਹਾਂ,
ਬਹੁਤ ਜ਼ਿਆਦੇ ਆ ਜੀ ਬਾਰਿਸ਼, ਕਦੀ ਗਰਮੀ ਕਦੀ ਸਰਦੀ। ਆ ਦੇਖ ਇੱਥੇ ਫੇਰ ਘਟ ਗਿਆ। ਕਿਲੋਮੀਟਰਾਂ ਦੇ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈ। ਇੱਕ ਕਿਲੋਮੀਟਰ 'ਚ ਪੂਰਾ ਫੁੱਲ ਸੀ, ਇੱਥੇ ਕਿ ਫੇਰ ਘਟ ਗਿਆ। ਵਾਹ ਜੀ ਵਾਹ, ਇੱਥੇ ਫੇਰ ਬਹੁਤ ਤਕੜੀ ਬਾਰਿਸ਼ ਹੋ ਰਹੀ ਹੈ ਜੀ ਅੱਗੇ ਦਾ। ਲਓ ਜੀ, ਪਾਣੀ ਹੀ ਪਾਣੀ ਕਰ ਦੋਗੇ ਹੁਣ ਸੜਕਾਂ ਤੇ।
ਘਟ ਗਿਆ, ਬੰਦ ਹੋ ਗਿਆ।
ਕੀ ਖੇਡ ਖੇਡ ਰਿਹਾ ਰੱਬ, ਦੇਖ ਲੈ ਇੱਥੇ ਫੇਰ ਘਟ ਗਿਆ।
ਕੁਦਰਤਾਂ ਹੀ ਤਾਂ ਕਹਿੰਦੇ, ਕੁਦਰਤ ਦੇ ਰੰਗ ਨੇ।
ਇੱਕ ਇੱਕ ਕਿਲੋਮੀਟਰ ਦੇ ਹਿਸਾਬ ਨਾਲ ਮਿੱਤਰੋ ਮੀਂਹ ਪੈ ਰਿਹਾ, ਕਿਤੇ ਤੇਜ਼ ਬਾਰਿਸ਼ ਆ, ਕਿਤੇ ਹਲੇ ਸਟਾਰਟ ਹੋ ਰਹੀ ਆ। ਚਾਰ ਕਿਲੋਮੀਟਰ ਆਏ ਆ ਹਲੇ, ਚਾਰ ਕਿਲੋਮੀਟਰ ਦੇ ਵਿੱਚ
ਦੋ ਵਾਰ ਦੋ ਵਾਰ ਮੀਂਹ ਜ਼ਿਆਦਾ ਹੋ ਗਿਆ, ਦੋ ਵਾਰ ਘਟ ਗਿਆ।
ਦੋ ਵਾਰ ਬਾਰਿਸ਼ ਤੇਜ਼ ਆ ਤੇ ਦੋ ਥਾਵੇਂ ਘੱਟ ਆ। ਤੇ ਲਓ ਜੀ, ਫਾਈਨਲੀ ਪਹੁੰਚ ਗਏ ਆ ਜੀ ਆਪਾਂ ਘਰੇ, ਤੇ ਰੱਖੜੀਆਂ ਦਾ ਵੀ ਨਿਬੜ ਗਿਆ, ਸੰਧਾਰੇ ਦਾ ਵੀ। ਤੇ ਆਪਣਾ ਚਲੋ ਕਰਦੇ ਹਾਂ ਜੀ ਇੱਥੇ ਬਲੌਗ the and, ਤੇ ਕੱਲ ਨੂੰ ਨਵੇਂ ਬਲੌਗ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਮਿਲਾਂਗੇ। ਠੀਕ ਹੈ ਜੀ, ਓਕੇ।